Congress party ਜਿੰਦਾਬਾਦ, Congress party ਜਿੰਦਾਬਾਦ, Congress party ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ।
ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, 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 Congress ਪਾਰਟੀ
ਜਿੰਦਾਬਾਦ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਦਲਿਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਜਪਾ ਸਰਕਾਰ ਹਾਏ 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 ਹਾਏ, ਭਾਜਪਾ ਸਰਕਾਰ ਹਾਏ ਹਾਏ
ਹੈ। ਉਹਦੀ ਸੋਚ ਹੈ ਜਿਹੜੀ ਉਹ ਧਨਾੜਾਂ ਨੂੰ ਤੇ ਇੱਕੋ ਜਮਾਤਾਂ ਨੂੰ ਅੱਗੇ ਕਰਕੇ, ਦੇਸ਼ 'ਚ ਦੰਗੇ ਕਰਾ ਕੇ, ਵੋਟ ਚੋਰੀ ਕਰਕੇ, ਇਹ ਸਾਰੀਆਂ ਚੀਜ਼ਾਂ ਕਰਕੇ ਉਹ ਪੂਰੇ ਦੇਸ਼ ਤੇ ਕਾਬਜ਼ ਹੋਣੇ ਚਾਹੁੰਦੇ ਆ। ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਪੀ ਪੂਰਨ ਕੁਮਾਰ ਜੀ, ਜਿਹੜੇ ਏਡੀਜੀਪੀ ਹੋ ਕੇ, ਆਈਪੀਐਸ ਹੋ ਕੇ, ਜਿਨ੍ਹਾਂ ਨੇ ਆਪਦੇ ਆਪ ਨੂੰ ਗੋਲੀ ਮਾਰ ਲਈ, ਅਜਿਹੇ ਇਨਸਾਨ ਜੇ ਇਸ ਦੇਸ਼ 'ਚ ਦਲਿਤ ਇਨਸਾਨ ਸੁਰੱਖਿਅਤ ਨਹੀਂ ਹੈ, ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤਾਂ ਫਿਰ ਆਮ ਜਨਤਾ ਨੂੰ, ਆਮ ਦਲਿਤ ਗਰੀਬਾਂ ਨੂੰ ਕਿਵੇਂ ਇਨਸਾਫ ਮਿਲੂਗਾ? ਅਸੀਂ ਚਾਹੁੰਦੇ ਹਾਂ ਵੀ ਅੱਠ ਪੇਜ ਦਾ ਜਿਹੜਾ ਨੋਟ ਲਿਖ ਕੇ ਗਏ ਹੈ, ਉਸ ਨੋਟ ਦੇ ਮੁਤਾਬਕ ਜਿੰਨੇ ਵੀ ਅਫਸਰਾਂ ਦੇ ਜਾਂ ਜਿਨ੍ਹਾਂ ਦੇ ਵੀ ਨਾਮ ਲਿਖੇ ਆ, ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਉਹ ਸਸਪੈਂਡ ਹੋਣੇ ਚਾਹੀਦੇ ਹੈ ਤੇ ਉਸ ਪੀੜਤ ਪਰਿਵਾਰ ਨੂੰ ਨਿਆਂ ਮਿਲਣਾ ਚਾਹੀਦਾ। ਕਿਉਂਕਿ ਜਿਹੜੀ ਆਰਐਸਐਸ ਹੈ ਉਹਦੀ ਮਨੋਵਿਰਤੀ ਸੋਚ ਹੈ, ਜਿਹੜੀ ਬੀਜੇਪੀ ਹੈ ਉਹਦੀ ਮਜਬੂਰੀ ਹੈ ਸੰਵਿਧਾਨ ਨੂੰ ਮੰਨਣਾ, ਕਿਉਂਕਿ ਉਹਨੂੰ ਪਤਾ ਹੈ ਵੀ ਜੇ ਸੰਵਿਧਾਨ ਨੂੰ ਅਸੀਂ ਕੁਝ ਕਰਾਂਗੇ ਤਾਂ ਦਲਿਤ ਲੋਕ ਜਾਂ ਆਮ ਲੋਕ ਸਾਡੇ ਪਿੱਛੇ ਪੈ ਜਾਣਗੇ ਤੇ ਸਾਡਾ ਖਾਤਮਾ ਹੋ ਜਾਊਗਾ। ਇਹ ਤੋਂ ਪਹਿਲਾਂ ਵੀ ਇੱਕ ਰਾਏਬਰੇਲੀ ਦੇ ਵਿੱਚ ਕਿਸਾਨ ਮੁੰਡਾ, ਨੌਜਵਾਨ ਮੁੰਡਾ ਦਲਿਤ ਸੀ, ਉਹਨੂੰ ਮਾਰ ਕੁੱਟ-ਕੁੱਟ ਕੇ ਮਾਰਤਾ। ਉਸ ਤੋਂ ਬਾਅਦ ਛੱਬੀ ਜਨਵਰੀ ਜਿਹੜੀ ਉੱਨੀ ਦੋ ਹਜ਼ਾਰ ਪੱਚੀ ਸੀ, ਉਦੋਂ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦਾ ਅੰਮ੍ਰਿਤਸਰ ਕੰਨੀ ਅਪਮਾਨ ਹੋਇਆ। ਤਾਂ ਸਾਡੀ ਇਹੀ ਮੰਗ ਹੈ, ਇਹੀ ਸਾਡੀ ਗੱਲ ਹੈ ਕਿ ਜੇਕਰ ਉਹਨਾਂ ਨੇ ਇਹ ਕਾਰਵਾਈ ਨਾ ਕੀਤੀ, ਆਪਦੀ ਇਹ ਸੋਚ ਨਾ ਛੱਡੀ, ਜਾਂ ਬੀਜੇਪੀ ਨੇ ਇਸੇ ਤਰੀਕੇ ਨਾਲ ਦੇਸ਼ ਦੇ ਲੋਕਾਂ ਨੂੰ ਵੰਡਣਾ ਚਾਹਿਆ, ਤਾਂ ਇਹ ਚੀਜ਼ Congressparty ਕਦੇ ਵੀ ਹੋਣ ਨਹੀਂ ਦੇਵੇਗੀ। ਬਾਬਾ ਭੀਮ ਰਾਓ ਅੰਬੇਦਕਰ ਜੀ, ਡਾਕਟਰ ਸਾਹਿਬ, ਉਹਨਾਂ ਨੇ ਦੇਸ਼ ਵਾਸਤੇ ਸੰਵਿਧਾਨ ਬਣਾ ਕੇ ਹਰੇਕ ਜਾਤੀ ਵਾਸਤੇ, ਹਰੇਕ ਜਮਾਤ ਵਾਸਤੇ ਅਧਿਕਾਰ ਕਾਨੂੰਨ ਬਣਾਏ, ਨਿਆਂ ਦੇ ਸਾਧਨ ਬਣਾਏ। ਬਾਬਾ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਤੇ ਪਹਿਰਾ ਤਾਂ ਦੇਣਾ ਹੀ ਪੈਣਾ ਮੌਜੂਦਾ ਬੀਜੇਪੀ ਸਰਕਾਰ ਨੂੰ। ਇੰਨਾ ਲੰਮਾ ਉਹਨਾਂ ਦਾ ਨਹੀਂ ਚੱਲ ਸਕਦਾ। ਇਸ ਕਰਕੇ ਮੇਰੀ ਗੁਰੂ ਮਹਾਰਾਜ ਤੇ ਉਸ ਸੱਚੇ ਪਾਤਸ਼ਾਹ ਨੂੰ ਵੀ ਬੇਨਤੀ ਹੈ ਕਿ ਬਾਬਾ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਸੰਵਿਧਾਨ ਰੱਖਿਆ, ਜਿਹੜੇ ਅਮਰ ਨੇ, ਉਹਨਾਂ ਦਾ ਰੂਪ ਧਾਰਨ ਕਰਕੇ ਦੇਸ਼ ਦੇ ਵਿੱਚ ਫੇਰ ਭੇਜੋ, ਕਿਉਂਕਿ ਜੇਕਰ ਇਸੇ ਤਰੀਕੇ ਨਾਲ ਚੱਲੀ ਗਿਆ ਤਾਂ ਜਿਵੇਂ ਦੂਜੇ ਮੁਲਕਾਂ 'ਚ, ਜਿਵੇਂ ਨੇਪਾਲ 'ਚ, ਹੋਰ ਦੇਸ਼ਾਂ 'ਚ ਆਏ ਲੋਕ ਆ ਦੰਗੇ ਹੋਏ, ਲੋਕਾਂ ਨੇ ਜਾ ਕੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਰਾਜਨੀਤਿਕ ਸੀ ਉਹਨਾਂ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਕਿਤੇ ਇਹੋ ਜਿਹੀਆਂ ਸਥਿਤੀਆਂ ਹਿੰਦੁਸਤਾਨ ਦੇ ਵਿੱਚ ਵੀ ਨਾ ਬਣ ਜਾਣ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਤੇ ਪਹਿਰਾ ਦੇਣਾ ਜ਼ਰੂਰੀ ਹੈ। ਸਾਨੂੰ ਨਿਆਂ ਚਾਹੀਦਾ। ਪੀ ਪੂਰਨ ਕੁਮਾਰ ਜੀ, ਉਹਨਾਂ ਦੇ ਹਤਿਆਰਿਆਂ ਨੂੰ, ਜਿਨ੍ਹਾਂ ਦੇ ਅੱਠ ਪੇਜਾਂ ਦੇ ਨੋਟ 'ਚ ਨਾਮ ਲਿਖੇ ਹੋਏ ਆ, ਉਹ ਨੋਟਾਂ ਦੇ ਵਿੱਚ ਨੋਟ ਜਿਹੜਾ ਬਣਿਆ ਹੋਇਆ ਸੁਸਾਈਡ ਨੋਟ, ਉਹਦੇ ਮੁਤਾਬਕ ਪਰਚਾ ਦਰਜ ਹੋ ਕੇ, ਗ੍ਰਿਫਤਾਰੀਆਂ ਹੋ ਕੇ ਨਿਆਂ ਮਿਲਣਾ ਚਾਹੀਦਾ। ਔਰ ਜਿਹੜੀ ਬੀਜੇਪੀ ਦੀ ਵਿਚਾਰਧਾਰਾ ਹੈ, ਉਹਨੂੰ ਉਹਨਾਂ ਨੂੰ ਹਰ ਕੀਮਤ ਤੇ ਬਦਲਣਾ ਹੀ ਪੈਣਾ।
ਉਹਨਾਂ ਦੀ ਪਤਨੀ ਨੇ ਮੰਗ ਕੀਤੀ ਹੈ, ਸੀਬੀਆਈ ਤੋਂ ਮੰਗ ਕੀਤੀ ਹੈ, ਕਹਿੰਦੇ ਕੁਝ ਨਾਮ ਕੱਢਤੇ, ਐਫ I R ਦਰਜ ਦੇ ਵਿੱਚ ਕੱਢਤੇ ਸੀ ਨਾਮ, ਤੇਰਾਂ ਜਣਿਆਂ ਦੇ ਨਾਮ ਆ ਜੀ ਉਹਦੇ ਵਿੱਚ, ਕੁਝ ਨਾਮ ਕੱਢਤੇ। ਕਿਵੇਂ, ਕੀ ਕਹਿਣਾ ਚਾਹੋਗੇ ਤੁਸੀਂ?
ਜਿੱਥੋਂ ਤੱਕ ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ ਹੈ, ਅਸੀਂ ਵੀ ਉਹਨਾਂ ਦੀ ਗੱਲ ਤੇ ਪਹਿਰਾ ਦਿੰਨੇ ਆ। ਜੋ ਪਰਿਵਾਰ ਦਾ ਦੁੱਖ ਹੈ, ਉਸ ਪਰਿਵਾਰ ਦੇ ਦੁੱਖ ਤੇ ਅਸੀਂ ਪਹਿਰਾ ਦਿੰਨੇ ਆ। ਜੋ ਵੀ ਉਹਨਾਂ ਦੀ ਮੰਗ ਆ, ਉਹ ਪੂਰੀ ਹੋਣੀ ਚਾਹੀਦੀ ਹੈ। Congressparty ਨੇ ਵੀ ਇਹੀ ਮੰਗ ਰੱਖੀ ਹੈ ਵੀ ਜੇਕਰ ਜਿਨ੍ਹਾਂ ਦੇ ਵੀ ਨਾਮ ਹੈ, ਪਰਚਾ ਦਰਜ ਕਰਕੇ, ਗ੍ਰਿਫਤਾਰੀ ਕਰਕੇ, ਇੱਕ ਆਈਪੀਐਸ ਅਫਸਰ ਏਡੀਜੀਪੀ ਜਿਹਦੀ ਵਾਈਫ ਆਈਏਐਸ ਹੈ, ਅਗਰ ਉਹ ਨਿਆਂ ਵਾਸਤੇ ਤਰਸ ਰਹੀ ਹੈ, ਫਿਰ ਮੌਜੂਦਾ ਬੀਜੇਪੀ ਦੀ ਸਰਕਾਰ ਤੋਂ ਕੀ ਉਮੀਦ ਕਰ ਸਕਦੇ? ਕਿਉਂਕਿ ਸੈਂਟਰ ਦੀ ਸਰਕਾਰ ਹੈ, ਚੰਡੀਗੜ੍ਹ ਯੂਟੀ ਉਹਨਾਂ ਦੇ ਅੰਡਰ ਹੈ, ਉਹਨਾਂ ਦੇ ਜਿਹੜਾ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਉਹਨਾਂ ਨੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ। ਇਹ ਚੀਜ਼ਾਂ ਤੋਂ ਪਤਾ ਲੱਗਦਾ ਵੀ ਇਹ ਸਾਰੀ ਇੱਕ ਗਿਣੀ ਮਿੱਥੀ ਸਾਜ਼ਿਸ਼ ਹੈ, ਜਾਣ ਬੁੱਝ ਕੇ ਦੇਸ਼ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਸੜਕਾਂ ਤੇ ਲਿਆ ਕੇ ਦੰਗੇ ਕਰਾਉਣ ਦੀ ਨੀਤ ਨਾਲ ਬੀਜੇਪੀ ਚੱਲ ਰਹੀ ਹੈ, ਕਿਉਂਕਿ ਅੱਜ ਦੇਸ਼ 'ਚ ਉਹਨਾਂ ਨੂੰ ਸਾਰਿਆਂ ਨੇ ਨਕਾਰ ਦਿੱਤਾ ਹੈ।
ਰਾਜਨ ਜੀ, ਅੱਜ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕੈਂਡਲ ਮਾਰਚ, ਕਿੱਥੋਂ ਲੈ ਕੇ ਕਿੱਥੋਂ ਸ਼ੁਰੂ ਹੋਇਆ?
ਅਸੀਂ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਤੋਂ ਸ਼ੁਰੂ ਕਰਕੇ ਸ਼ਹਿਰ ਤੋਂ ਹੁੰਦੇ ਹੋਏ ਆਰੀਆ ਸਮਾਜ ਚੌਂਕ, ਸ਼ਹੀਦ ਭਗਤ ਸਿੰਘ ਜੀ ਨੂੰ ਇਹ ਕੈਂਡਲਸ ਦਾ ਬਾਅਦ ਕਰਕੇ ਪ੍ਰਣਾਮ ਕਰਕੇ ਉਹਨਾਂ ਦੇ ਮੂਹਰੇ ਵੀ ਅਸੀਂ ਅਰਦਾਸ ਕਰਾਂਗੇ, ਜਿਨ੍ਹਾਂ ਸ਼ਹੀਦਾਂ ਨੇ ਦੇਸ਼ ਨੂੰ ਅੱਜ ਇੱਥੋਂ ਤੱਕ ਸਾਨੂੰ ਆਜ਼ਾਦ ਕਰਾ ਕੇ ਆਜ਼ਾਦੀ ਦਿੱਤੀ, ਵੀ ਸਾਨੂੰ ਦੁਬਾਰਾ ਤੁਸੀਂ ਆਪਦੀ ਸੋਚ ਤੇ ਜਿਹੜੀ ਵੀ ਹੈ ਉਹਦੇ ਮੁਤਾਬਕ ਅੱਜ ਦੇਸ਼ ਨੂੰ ਫੇਰ ਤੁਹਾਡੀ ਲੋੜ ਹੈ। ਅਸੀਂ ਇਹ ਕੈਂਡਲਸ ਉਹਨਾਂ ਨੂੰ ਨਮਨ ਕਰਕੇ ਅਰਪਿਤ ਕਰਾਂਗੇ।
ਠੀਕ।
ਸਰਦਾਰ ਭਗਤ ਸਿੰਘ ਜੀ ਨੂੰ ਨਮਨ ਕੀਤਾ ਜਾ ਰਿਹਾ ਹੈ।
ਆ ਬਿਲਕੁਲ ਨਮਨ ਕੀਤਾ ਜਾ ਰਿਹਾ ਭਗਤ ਸਿੰਘ ਸਰਦਾਰ ਸ਼ਹੀਦ ਸੁਖਦੇਵ, ਰਾਜਗੁਰੂ, ਸ਼ਹੀਦ ਆਜਮ ਭਗਤ ਸਿੰਘ
ਦੇਸ਼ ਦੀ ਆਜ਼ਾਦੀ ਲਈ ਆਪਣਾ ਬਲੀਦਾਨ ਦਿੱਤਾ।
ਤਾਂ ਇਹ Congress ਦੀ ਟੀਮ ਅੱਜ ਕੈਂਡਲ ਮਾਰਚ ਕੱਢਿਆ ਗਿਆ Bathinda ਦੇ ਫਾਇਰ ਬ੍ਰਿਗੇਡ ਚੌਂਕ ਤੋਂ ਲੈ ਕੇ। ਅੱਜ ਨਮਨ ਕਰ ਰਹੇ ਹੋ ਤੁਸੀਂ
ਤੇ ਜਿਹੜੀ ਅੱਜ ਕੈਂਡਲ ਮਾਰਚ ਰਾਹੀਂ ਆਵਾਜ਼ ਉਠਾਈ ਹੈ, ਅਸੀਂ ਦੇਸ਼ ਦੇ ਸ਼ਹੀਦ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ, ਉਹਨਾਂ ਨੂੰ ਨਮਨ ਕੀਤਾ ਹੈ। ਇਹ ਅਸੀਂ ਕੈਂਡਲ ਇਹਨਾਂ ਨੂੰ ਮੂਹਰੇ ਜਗਾ ਕੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਹੇ ਦੇਸ਼ ਦੇ ਸਪੂਤ ਅਮਰ ਵੀਰੋ, ਦੁਬਾਰਾ ਦੇਸ਼ ਨੂੰ ਤੁਹਾਡੀ ਲੋੜ ਹੈ ਤੇ ਤੁਹਾਡੀ ਲੋੜ ਤੁਸੀਂ ਕਿਸੇ ਵੀ ਰੂਪ 'ਚ ਇੱਥੇ ਆਉਣਾ ਤੁਹਾਡਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਆਜ਼ਾਦੀ ਤੁਸੀਂ ਦਵਾ ਕੇ ਗਏ ਸੀ। ਅਸੀਂ ਬਹੁਤ ਕੋਸ਼ਿਸ਼ਾਂ ਕਰੀ ਜਾਂਦੇ ਹਾਂ, ਪਰ ਜਿਹੜੇ ਹੁਣ ਦੇ ਸ਼ਾਸਕ ਹੈ ਉਹਨਾਂ ਦਾ ਕੰਮ ਅੰਗਰੇਜ਼ਾਂ ਤੋਂ ਵੀ ਬਹੁਤ ਜ਼ਿਆਦਾ ਮਾੜਾ ਹੋ ਗਿਆ ਤੇ ਧੱਕੇਸ਼ਾਹੀ ਬਹੁਤ ਜ਼ਿਆਦਾ ਕਰ ਰਹੇ ਹੈ। ਇਸ ਕਰਕੇ ਤੁਸੀਂ ਦੁਬਾਰਾ ਇਸ ਧਰਤੀ ਦੇ ਕਿਸੇ ਰੂਪ 'ਚ ਆ ਕੇ ਲੋਕਾਂ ਦੀ ਬਾਜ ਬਣ ਕੇ, ਲੋਕਾਂ ਦੀ ਬਾਂਹ ਫੜ ਕੇ ਇਹਨਾਂ ਤੋਂ ਨਿਜਾਤ।
ਠੀਕ ਹੈ, ਅਗਲਾ ਲਾਈਵ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਐਨ ਨਾਈਨਟੀਨ news ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਧੱਕੇਸ਼ਾਹੀ ਬੰਦ ਕਰੋ,
ਜੈਲ ਸਿੰਘ ਸੰਧੂ ਆ, ਮੈਂ ਪੰਜਾਬ Congress ਦਾ ਲੀਡਰ ਹਾਂ ਤੇ ਸਮੁੱਚੀ Congress ਦੀ ਲੀਡਰਸ਼ਿਪ ਅੱਜ ਇਸ ਚੌਂਕ ਦੇ ਵਿੱਚ ਇਕੱਠੀ ਹੋਈ ਆ। ਤੇ ਅਸੀਂ ਜਿਹੜਾ ਪਿਛਲੇ ਹਫਤੇ ਤੋਂ ਇੱਕ ਬਹੁਤ ਵੱਡਾ ਅਤਿਆਚਾਰ ਹੋਇਆ ਦਲਿਤਾਂ ਦੇ ਨਾਲ, ਦਲਿਤ ਪਰਿਵਾਰ ਦੇ ਇੱਕ ਬਹੁਤ ਸੀਨੀਅਰ ਆਗੂ ਜਿਹੜੇ ਡੀਜੀਪੀ ਲੈਵਲ ਦੇ ਵਾਈ ਪੂਰਨ ਕੁਮਾਰ ਜੀ ਨੂੰ ਆਤਮ ਹੱਤਿਆ ਕਰਨੀ ਪਈ, ਸੁਸਾਈਡ ਕਰਨਾ ਪਿਆ ਔਰ ਮਜਬੂਰ ਹੋ ਕੇ, ਕਿਉਂਕਿ ਉੱਥੋਂ ਦੀ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹਨਾਂ ਨੂੰ ਨਿਆਂ ਨਹੀਂ ਦੇ ਸਕੀ। ਤੇ ਅੱਜ ਅਸੀਂ ਕੈਂਡਲ ਮਾਰਚ ਕਰਨ ਜਾ ਰਹੇ ਹਾਂ। ਉਹਨਾਂ ਦੀ ਧਰਮ ਪਤਨੀ ਵੀ ਜਿਹੜੀ ਆਈਏਐਸ ਆ, ਤੇ ਉਹ ਵੀ ਪਿਛਲੇ ਇੱਕ ਹਫ਼ਤੇ ਤੋਂ ਆਪਣੇ ਜਿਹੜੇ ਘਰ ਵਾਲੇ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾਉਣ ਵਾਸਤੇ ਖੱਬੇ ਸੱਜੇ ਜ਼ੋਰ ਲਗਾ ਰਹੀ ਆ, ਸਰਕਾਰ ਕੋਲੇ ਬਹੁਤ ਵੱਡੀਆਂ ਤਰਲੇ ਮਿੰਨਤਾਂ ਕਰ ਰਹੀ ਹੈ, ਲੇਕਿਨ ਉਹਨਾਂ ਨੂੰ ਨਿਆਂ ਨਹੀਂ ਮਿਲ ਜਾ ਰਿਹਾ। ਤੇ ਸੋ ਅਸੀਂ ਇਸ ਕਰਕੇ ਅੱਜ ਸਮੁੱਚੀ Congressparty ਦੀ ਲੀਡਰਸ਼ਿਪ ਇਕੱਠੇ ਹੋਏ ਹਾਂ। ਕੁਝ ਦਿਨ ਪਹਿਲਾਂ ਵੀ ਅਸੀਂ ਇਹਨਾਂ ਦੇ ਮੋਦੀ ਜੀ ਦਾ ਪੁਤਲਾ ਫੂਕਿਆ ਸੀ ਤੇ ਅੱਜ ਅਸੀਂ ਕੈਂਡਲ ਮਾਰਚ ਕਰਨਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਹਾਲਾਤ ਬਹੁਤ ਮਾੜੇ ਹੋ ਚੁੱਕੇ ਨੇ, ਧਰਮਾਂ ਦੇ ਨਾਂ ਤੇ ਰਾਜਨੀਤੀ ਕਰਨਾ। ਔਰ ਤੁਸੀਂ ਦੇਖੋ ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਦੇ ਜਿਹੜੇ ਸਾਡੇ ਚੀਫ ਜਸਟਿਸ ਸੀ ਗਵਈ ਸਾਹਿਬ, ਉਹਨਾਂ ਤੇ ਵੀ ਇੱਕ ਬਹੁਤ ਇਹਨਾਂ ਦੀ ਘਿਨਾਉਣੀ ਹਰਕਤ ਹੋਈ, ਬੀਜੇਪੀ ਦੇ ਇੱਕ ਸ਼ਰਾਰਤੀ ਅਨਸਰ ਨੇ ਉਹਨਾਂ ਤੇ ਜੁੱਤੀ ਸੱਟੀ ਗਈ। ਸੋ ਇਹੋ ਜਿਹੀਆਂ ਜਿਹੜੀਆਂ ਨੀਤੀਆਂ ਤੇ ਇਹਨਾਂ ਦੀਆਂ ਕਾਰਵਾਈਆਂ ਨੇ ਬੀਜੇਪੀ ਦੀ, ਉਹਨਾਂ ਨੂੰ ਸੁਚੇਤ ਕਰਨ ਵਾਸਤੇ ਅੱਜ ਕੈਂਡਲ ਮਾਰਚ ਕਰ ਰਹੇ ਹਾਂ ਤੇ ਲੋਕਾਂ ਨੂੰ ਅਸੀਂ ਇਹ ਇਸ ਦੇ ਵਿੱਚ ਖੁੱਲ੍ਹਾ ਸੱਦਾ ਦੇ ਰਹੇ ਹਾਂ।